ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੈਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੀ ਹਾਂ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਵਿਸ਼ਵਾਸ ਕਰਦੀ ਹਾਂ ਕਿ ਤੁਸੀਂ ਇਹਨਾਂ ਵੀਡੀਓ ਦੇ ਦੁਆਰਾ ਬਹੁਤ ਸਾਰਾ ਗਿਆਨ ਹਾਸਲ ਕਰ ਰਹੇ ਹੋ, ਪਰਮੇਸ਼ਵਰ ਦੇ ਦਿਲ ਨੂੰ, ਹਾਰਟ ਨੂੰ ਤੁਸੀਂ ਜਾਣ ਰਹੇ ਹੋ, ਪਰਮੇਸ਼ਵਰ ਤੁਹਾਨੂੰ ਵਧਾ ਰਿਹਾ, ਤੁਸੀਂ ਆਤਮਾ ਦੇ ਵਿੱਚ, ਸਰੀਰ ਦੇ ਵਿੱਚ, ਪਰਿਵਾਰ ਦੇ ਵਿੱਚ ਫਲਵੰਤ ਹੋ ਰਹੇ ਹੋ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਆਓ ਅਸੀਂ ਫਿਰ ਤੋਂ ਅੱਜ ਪ੍ਰਾਰਥਨਾ ਦੇ ਵਿਸ਼ੇ ਵਿੱਚ ਚੱਲਣਾ ਔਰ ਪਰਮੇਸ਼ਰ ਦਾ ਵਚਨ ਦਵਾਂਗੇ, ਨਾਲ ਫਿਰ ਤੁਹਾਡੇ ਨਾਲ ਤੁਹਾਡੇ ਲਈ ਪ੍ਰਾਰਥਨਾ ਹੋਵੇਗੀ। ਉਸ ਤੋਂ ਪਹਿਲਾਂ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਇਹ ਸਾਡਾ Punjabi Prayer Centre ਚੈਨਲ ਹੈ, ਜਿੱਥੇ ਰੋਜ਼ ਸ਼ਾਮ ਨੂੰ ਤੁਹਾਡੇ ਵਾਸਤੇ ਪ੍ਰਾਰਥਨਾ ਹੁੰਦੀ ਹੈ। ਤੇ ਜਰੂਰ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਲਾਈਕ ਕਰਨਾ, ਸ਼ੇਅਰ ਕਰਨਾ, ਕਮ ਸੇ ਕਮ ਪੰਜਾਹ ਲਾਈਕ ਦੇਣੇ ਤਾਂ ਕਿ ਪ੍ਰਭੂ ਨੂੰ ਪਤਾ ਲੱਗੇ ਕਿ ਤੁਸੀਂ ਜੋ ਪ੍ਰਾਰਥਨਾ ਸੁਣ ਰਹੇ ਹੋ ਤੁਹਾਨੂੰ ਅੱਛੀ ਲੱਗ ਰਹੀ ਹੈ, ਪ੍ਰਭੂ ਦਾ ਵਚਨ ਤੁਹਾਨੂੰ ਅੱਛਾ ਲੱਗ ਰਿਹਾ ਔਰ ਮੈਨੂੰ ਵੀ ਬਹੁਤ ਅੱਛਾ ਲੱਗੇਗਾ। ਮੈਂ ਹੋਰ ਵੀ ਜ਼ਿਆਦਾ ਮੋਟਿਵ ਹੋਵਾਂਗੀ, ਪ੍ਰਭੂ ਦੇ ਵਚਨ ਨੂੰ ਹੋਰ ਵੀ ਜ਼ਿਆਦਾ ਤੁਹਾਡੇ ਤੱਕ ਲੈ ਕੇ ਆਵਾਂਗੀ। ਹਾਲੇਲੂਇਆ। ਅੱਜ ਅਸੀਂ ਗੱਲ ਫਿਰ ਤੋਂ ਕੱਲ੍ਹ ਵਾਲੀ ਵੀਡੀਓ ਦੀ ਤਰ੍ਹਾਂ ਪ੍ਰਾਰਥਨਾ ਬਾਰੇ ਜਾਣਨਾ ਕਿ ਪ੍ਰਾਰਥਨਾ ਕੀ ਹੈ। ਪ੍ਰਾਰਥਨਾ ਤੁਸੀਂ ਕੱਲ੍ਹ ਦੀ ਵੀਡੀਓ 'ਚ ਦੇਖ ਲਿਆ, ਉਹ 'ਚ ਤੁਹਾਨੂੰ ਦੱਸਿਆ ਕਿ ਪ੍ਰਾਰਥਨਾ ਕੀ ਹੈ। ਅੱਜ ਅਸੀਂ ਪ੍ਰਾਰਥਨਾ ਕਿਸ ਤਰ੍ਹਾਂ ਕਰਨੀ ਆ ਉਸ ਬਾਰੇ ਜਾਣਾਂਗੇ। ਹੋ ਸਕਦਾ ਇਹ ਵੀਡੀਓ ਦੋ ਭਾਗਾਂ ਵਿੱਚ ਵੰਡੀ ਜਾਵੇਗੀ, ਅੱਜ ਦਾ ਪਹਿਲਾ ਭਾਗ ਹੋਵੇਗਾ, ਕਿਉਂਕਿ ਪ੍ਰਾਰਥਨਾ ਦੇ ਵਿਸ਼ੇ ਨੂੰ ਕਵਰ ਕਰਨਾ ਸੌਖੀ ਗੱਲ ਨਹੀਂ ਹੈ। ਪ੍ਰਾਰਥਨਾ ਦੇ ਵਿਸ਼ੇ ਨੂੰ ਕਵਰ ਕਰਨਾ, ਇਹਦੇ ਵਿੱਚ ਕਈ ਵੀਡੀਓ ਲੱਗ ਜਾਣਗੀਆਂ, ਲੰਬੀਆਂ ਹੋ ਜਾਣਗੀਆਂ, ਇਸ ਲਈ ਮੈਂ ਇਹਨੂੰ ਦੋ ਭਾਗਾਂ ਦੇ ਵਿੱਚ ਵੰਡਾਂਗੀ, ਇੱਕ ਅੱਜ, ਇੱਕ ਕੱਲ੍ਹ ਤੁਹਾਡੇ ਲਈ ਆਏਗੀ। ਅੱਜ ਅਸੀਂ ਪ੍ਰਾਰਥਨਾ ਕਰਨ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਸਾਨੂੰ ਪਤਾ ਹੋਣਾ ਚਾਹੀਦਾ ਵਾ ਕਿ ਅਸੀਂ ਕਿਸ ਤਰ੍ਹਾਂ ਪ੍ਰਾਰਥਨਾ ਕਰਨੀ ਹੈ, ਠੀਕ ਹੈ। ਕਿਉਂਕਿ ਪ੍ਰਾਰਥਨਾ ਐਡਾ ਵੱਡਾ ਵਿਸ਼ਾ ਵਿਸ਼ਾ ਨਹੀਂ ਜਿੱਡਾ ਵੀ ਵੱਡਾ ਵਿਸ਼ਾ ਨੂੰ ਬਣਾ ਦਿੱਤਾ ਗਿਆ, ਕਿਉਂਕਿ ਜਿਹੜਾ ਵੀ ਮਸੀਹ ਵਿਸ਼ਵਾਸੀ ਆਉਂਦਾ ਤੇ ਉਹਨੂੰ ਉਹ ਕਨਫਿਊਜ਼ ਹੋ ਜਾਂਦਾ ਕਿ ਮੈਂ prayer ਕਿੱਦਾਂ ਕਰਾਂ, ਮੈਨੂੰ prayer ਨਹੀਂ ਆਉਂਦੀ, ਮੈਨੂੰ ਸ਼ਬਦ ਨਹੀਂ ਬੋਲਣੇ ਆਉਂਦੇ ਕਿ ਮੈਂ ਕਿੱਦਾਂ ਬੋਲਾਂ। ਪ੍ਰਾਰਥਨਾ ਵਿੱਚ ਸ਼ਬਦ ਬੋਲਣਾ ਇਹ ਪ੍ਰਭੂ ਦੇ ਅਨੁਗ੍ਰਹਿ ਨਾਲ ਸ਼ਬਦ ਨਿਕਲਦੇ ਨੇ ਔਰ ਪ੍ਰਾਰਥਨਾ ਕਰਨੀ ਮਤਲਬ ਔਖੀ ਗੱਲ ਵੀ ਨਹੀਂ ਆ। ਪ੍ਰਾਰਥਨਾ ਦਾ ਮਤਲਬ ਆ ਕਿ ਆਪਣੇ ਆਪਣੇ ਦੁੱਖ ਦੀਆਂ, ਆਪਣੀ ਸੁੱਖ ਦੀਆਂ, ਆਪਣੀ ਸ਼ੁਕਰਗੁਜ਼ਾਰੀ ਦੀਆਂ ਭੇਟਾਂ ਪ੍ਰਭੂ ਨੂੰ ਦੇਣੀਆਂ, ਆਪਣਾ ਦੁੱਖ ਸੁੱਖ ਪ੍ਰਭੂ ਦੇ ਅੱਗੇ ਦੱਸਣਾ ਤੇ ਧੰਨਵਾਦ ਸ਼ੁਕਰਗੁਜ਼ਾਰ ਦੀ ਭੇਟਾ ਪ੍ਰਭੂ ਨੂੰ ਦੇਣੀ, ਇਹਨੂੰ ਪ੍ਰਾਰਥਨਾ ਬੋਲਦੇ ਨੇ। ਔਰ ਆਈਏ ਅਸੀਂ ਪੜ੍ਹਦੇ ਹਾਂ, ਅੱਜ ਥੋੜ੍ਹੇ ਵਿਸ਼ਿਆਂ ਨੂੰ ਕਵਰ ਕਰਾਂਗੇ, ਫਿਰ ਬਾਕੀ ਕੱਲ੍ਹ ਕਵਰ ਕਰਾਂਗੇ। ਜਦੋਂ ਪ੍ਰਭੂ ਯਿਸੂ ਮਸੀਹ ਦੇ ਚੇਲੇ ਪ੍ਰਭੂ ਯਿਸੂ ਮਸੀਹ ਨੂੰ ਪੁੱਛਦੇ ਹਨ, ਪ੍ਰਭੂ ਜੀ ਸਾਨੂੰ ਪ੍ਰਾਰਥਨਾ ਕਰਨਾ ਸਿਖਾਓ, ਸਾਨੂੰ ਪ੍ਰਾਰਥਨਾ ਕਰਨਾ ਨਹੀਂ ਆਉਂਦਾ, ਤੇ ਪ੍ਰਭੂ ਜੀ ਫਿਰ ਉਹਨਾਂ ਨੂੰ ਪ੍ਰਾਰਥਨਾ ਕਰਨਾ ਸਿਖਾਉਂਦੇ ਨੇ। ਪ੍ਰਾਰਥਨਾ ਸਿਖਾਉਣ ਤੋਂ ਪਹਿਲਾਂ ਕੁਝ ਗੱਲਾਂ ਪ੍ਰਭੂ ਜੀ ਉਹਨਾਂ ਨੂੰ ਸਮਝਾਉਂਦੇ ਨੇ ਜਿਹੜੀਆਂ ਸਾਰੇ ਮਸੀਹ ਦੇ ਜੀਵਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ। ਉਹ ਕਿਹੜੀਆਂ ਗੱਲਾਂ ਨੇ, ਅਸੀਂ ਉਹਨਾਂ ਵੱਲ ਧਿਆਨ ਦੇਵਾਂਗੇ। ਪਹਿਲਾਂ ਛੇ ਨੂੰ ਪੜ੍ਹਾਂਗੇ।
ਮੱਤੀ ਦੀ ਇੰਜੀਲ ਛੇ, ਖਬਰਦਾਰ ਤੁਸੀਂ ਆਪਣੇ ਧਰਮ ਦੇ ਕੰਮ ਮਨੁੱਖਾਂ ਦੇ ਸਾਹਮਣੇ ਉਹਨਾਂ ਨੂੰ ਵਿਖਾਉਣ ਲਈ ਨਾ ਕਰੋ, ਨਹੀਂ ਤਾਂ ਤੁਹਾਡੇ ਪਿਤਾ ਕੋਲ ਜਿਹੜਾ ਸਵਰਗ ਵਿੱਚ ਤੁਹਾਡਾ ਕੁਝ ਫਲ ਨਹੀਂ। ਪਰਮੇਸ਼ਰ ਆਪਣੇ ਚੇਲਿਆਂ ਨੂੰ ਜਾਂ ਉੱਥੋਂ ਜਿਹੜੇ ਉਦੋਂ ਉਸ ਟਾਈਮ ਜੋ ਫਰੀਸੀ ਤੇ ਸੰਦੂਖੀ ਸੀ, ਜਿਹੜੇ ਕੋਈ ਵੀ ਧਰਮ ਦੇ ਕੰਮ ਕਰਦੇ ਸੀ ਤੇ ਉਹ ਰੌਲਾ ਜ਼ਿਆਦਾ ਪਾਉਂਦੇ ਸੀ, ਦਿਖਾਉਂਦੇ ਜ਼ਿਆਦਾ ਸੀ ਬਹੁਤ। ਅੱਜ ਵੀ ਤੁਸੀਂ ਵੇਖੋ, ਕੋਈ ਫੇਸਬੁੱਕ 'ਤੇ ਅਗਰ ਕੋਈ ਭਲਾਈ ਦਾ ਕੰਮ ਕਰ ਰਿਹਾ ਨਾ, ਤਾਂ ਉਹ ਜ਼ਿਆਦਾ ਸ਼ੇਅਰ ਕਰੇਗਾ। ਕੁਝ ਲੋਕ ਸ਼ੇਅਰ ਕਰਦੇ, ਉਹਦਾ ਉਹਨਾਂ ਦਾ ਮੋਟਿਵ ਕੁਝ ਹੋਰ ਹੁੰਦਾ, ਕਿਉਂਕਿ ਉਹ ਲੋਕਾਂ ਨੂੰ ਦੱਸਣਾ ਚਾਹੁੰਦੇ ਕਿ ਤੁਸੀਂ ਵੀ ਭਲਾਈ ਕਰੋ, ਅਗਰ ਤੁਹਾਡੇ ਕੋਲ ਹੈਗਾ ਕੁਝ ਦੇਣ ਦੇ ਲਈ ਤੇ ਦਵੋ, ਭੁੱਖੇ ਨੂੰ ਖਿਲਾਓ, ਨੰਗੇ ਨੂੰ ਪਹਿਨਾਓ। ਪਰ ਜ਼ਿਆਦਾਤਰ ਸੋਸ਼ਲ ਮੀਡੀਆ 'ਤੇ ਤੁਹਾਨੂੰ ਦਿਖੇਗਾ ਕਿ ਉਹ ਆਪਣੀ ਆਪਣੀ ਵਾਹ ਵਾਹੀ ਖੱਟਣਾ ਚਾਹੁੰਦੇ ਨੇ, ਇਸ ਲਈ ਦਾਨ ਪੁੰਨ ਕਰ ਰਹੇ ਨੇ। ਤੇ ਇਹ ਤੇ ਪ੍ਰਭੂ ਨੂੰ ਬਿਲਕੁਲ ਪਸੰਦ ਨਹੀਂ ਨਾ ਇਹੋ ਜਿਹਾ ਦਾਨ ਪੁੰਨ। ਗੁਪਤ ਕੀ ਵਿੱਚ ਕੀਤਾ ਗਿਆ ਦਾਨ ਪੁੰਨ ਪਰਮੇਸ਼ਰ ਨੂੰ ਪਸੰਦ ਹੈ। ਤੇ ਪਰਮੇਸ਼ਰ ਵੀ ਇੱਥੇ ਆਪਣੇ ਚੇਲੇ ਨੂੰ ਇਹੀ ਸਿਖਾ ਰਿਹਾ ਕਿ ਜਦੋਂ ਤੁਸੀਂ ਧਰਮ ਦੇ ਕੰਮ ਕਰੋ ਨਾ, ਆਪਣੀ ਵਾਹ ਵਾਹ ਖੱਟਣ ਵਾਸਤੇ ਨਹੀਂ ਕਰਨਾ, ਲੋਕਾਂ ਨੂੰ ਦਿਖਾਉਣ ਵਾਸਤੇ ਨਹੀਂ ਕਰਨਾ, ਬਲਕਿ ਆਪਣੇ ਪਰਮੇਸ਼ਰ ਨੂੰ ਦਿਖਾਉਣ ਦੇ ਲਈ ਇੱਦਾਂ ਦਾ ਧਰਮ ਦੇ ਕੰਮ ਕਰਨੇ ਆ ਜਿਹੜੇ ਕਿਸੇ ਨੂੰ ਪਤਾ ਨਾ ਲੱਗੇ, ਤੁਹਾਡੇ ਪਰਮੇਸ਼ਰ ਨੂੰ ਸਿਰਫ ਪਤਾ ਹੋਵੇ। ਦੋ ਦੇ ਵਿੱਚ ਲਿਖਿਆ, ਜਦ ਤੂੰ ਦਾਨ ਕਰੇ। ਇੱਥੇ ਦਾਨ ਦੀ ਗੱਲ ਕੀਤੀ ਗਈ ਹੈ। ਦਾਨ ਕਈ ਪ੍ਰਕਾਰ ਦਾ ਦਾਨ ਹੋ ਸਕਦਾ, ਪੈਸੇ ਦਾ ਦਾਨ ਹੋ ਸਕਦਾ, ਭੁੱਖੇ ਨੂੰ ਖਵਾਉਣ ਦਾ ਦਾਨ, ਕੱਪੜੇ ਨੂੰ ਪਹਿਨ ਨੰਗੇ ਨੂੰ ਪਹਿਨਾਉਣ ਦਾ ਦਾਨ ਹੋ ਸਕਦਾ, ਕਿਸੇ ਗਰੀਬ ਦੀ ਹੈਲਪ ਕਰਨ ਦਾ ਦਾਨ ਹੋ ਸਕਦਾ, ਚਰਚ ਵਿੱਚ ਬੋਣ ਦਾ ਦਾਨ ਹੋ ਸਕਦਾ, ਕਈ ਤਰ੍ਹਾਂ ਦੇ ਦਾਨ ਹੋ ਸਕਦੇ ਆ। ਪਰ ਪਰਮੇਸ਼ਰ ਕਹਿੰਦੇ ਜਦ ਤੂੰ ਦਾਨ ਵੀ ਕਰੇ ਨਾ, ਤਾਂ ਵੀ ਤੇਰੇ ਜਿਹੜਾ ਸੱਜਾ ਹੱਥ ਆ ਨਾ, ਉਹ ਖੱਬੇ ਹੱਥ ਨੂੰ ਪਤਾ ਨਾ ਲੱਗੇ ਕਿ ਤੂੰ ਕੀ ਸੇਵਾ ਕੀਤੀ ਹੈ, ਕੀ ਤੂੰ ਭਲਾਈ ਦਾ ਕੰਮ ਕੀਤਾ, ਕਿਸੇ ਨੂੰ ਪਤਾ ਨਾ ਲੱਗੇ। ਕਿਉਂਕਿ ਜਦੋਂ ਲੋਕਾਂ ਨੂੰ ਪਤਾ ਲੱਗਿਆ ਤੇ ਲੋਕੀ ਕੀ ਕਰਨਗੇ? ਤੇਰੀ ਵਾਹ ਵਾਹੀ ਕਰਨਗੇ, ਔਰ ਤੇਰੀ ਵਾਹ ਵਾਹੀ ਹੋ ਗਈ, ਤੂੰ ਘਮੰਡ ਵਿੱਚ ਆ ਜਾਏਗਾ, ਤੂੰ ਫੁੱਲ ਜਾਏਗਾ। ਤੇ ਇਹ ਕੰਮ ਕਿਸੇ ਵੀ ਚੇਲੇ ਦੇ ਅੰਦਰ ਨਹੀਂ ਹੋਣੇ ਚਾਹੀਦੇ, ਬਲਕਿ ਭਲਾਈ ਲਈ ਉਹਦੇ ਪੈਰ ਦੌੜਨੇ ਚਾਹੀਦੇ ਆ, ਪਰ ਆਪਣੀ ਮਹਿਮਾ ਲਈ ਨਹੀਂ, ਆਪਣੇ ਘਮੰਡ ਵਾਸਤੇ ਨਹੀਂ। ਇਹ ਕੁਝ ਗੱਲਾਂ ਜਿਹੜੀਆਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਆਖਿਆ। ਔਰ ਪ੍ਰਭੂ ਯਿਸੂ ਮਸੀਹ ਨੇ ਪ੍ਰਾਰਥਨਾ ਕਰਨ ਤੋਂ ਪਹਿਲਾਂ ਆਪਣੇ ਚੇਲੇ ਨੂੰ ਇੱਕ ਗੱਲ ਹੋਰ ਬੋਲੀ। ਅਸੀਂ ਮੱਤੀ ਦੀ ਇੰਜੀਲ ਛੇ ਦੀ ਪੰਜ ਵਿੱਚ ਪੜ੍ਹਦੇ ਹਾਂ, ਅਤੇ ਜਦ ਤੁਸੀਂ ਪ੍ਰਾਰਥਨਾ ਕਰੋ ਤੇ ਕਪਟੀਆਂ ਵਾਂਗ ਨਾ ਹੋ, ਕਿਉਂ ਜੋ ਸਮਾਜਾਂ ਤੇ ਚੌਕਾਂ ਵਿੱਚ ਖੂੰਜਿਆਂ ਵਿੱਚ ਖੜੇ ਹੋ ਕੇ ਪ੍ਰਾਰਥਨਾ ਕਰਨੀ ਪਸੰਦ ਕਰਦੇ ਹਨ। ਪਰਮੇਸ਼ਵਰ ਪ੍ਰਭੂ ਯਿਸੂ ਮਸੀਹ ਬੋਲਦੇ ਨੇ ਕਿ ਜਦੋਂ ਤੁਸੀਂ ਪ੍ਰਾਰਥਨਾ ਕਰੋ ਤੇ ਚੌਂਕਾਂ ਵਿੱਚ ਨਾ ਖਲੋ ਕੇ ਕਰੋ ਪ੍ਰਾਰਥਨਾ, ਕਿਉਂਕਿ ਫਰੀਸੀ ਸੰਦੂਖੀ ਇੱਦਾਂ ਕਰਦੇ ਸੀ, ਚੌਂਕਾਂ ਵਿੱਚ ਖਲੋ ਖਲੋ ਕੇ ਅੱਛੇ ਸੋਹਣੇ ਕੱਪੜੇ ਪਾ ਕੇ ਤੇ ਬੜਾ ਆਪਣਾ ਬੰਦਾ ਢਿੰਡੋਰਾ ਪੂਰਾ ਦਿੰਦੇ ਹੁੰਦੇ ਸੀ ਕਿ ਉਹ ਪ੍ਰਾਰਥਨਾ ਕਰ ਰਹੇ ਲੋਕਾਂ ਦੇ ਲਈ, ਉਹ ਦਿਖਾਵਾ ਕਰਦੇ ਸੀ ਕਿ ਅਸੀਂ ਪ੍ਰਾਰਥਨਾ ਕਰਦੇ ਹਾਂ। ਪ੍ਰਭੂ ਜੀ ਕਹਿੰਦੇ ਤੁਸੀਂ ਇੱਦਾਂ ਨਹੀਂ ਕਰਨਾ, ਜਿਹੜੇ ਮੇਰੇ ਚੇਲੇ ਹੋਣਗੇ, ਵਿਸ਼ਵਾਸੀ ਹੋਣਗੇ, ਉਹ ਦਿਖਾਵੇ ਦੀ ਪ੍ਰਾਰਥਨਾ ਨਹੀਂ ਕਰਨਗੇ, ਉਹ ਆਪਣੇ ਆਪਣੇ ਗੁਪਤ ਵਿੱਚ ਪ੍ਰਾਰਥਨਾ ਕਰਨਗੇ, ਕਿਉਂਕਿ ਪ੍ਰਭੂ ਗੁਪਤ ਵਿੱਚ ਉਹਨਾਂ ਦੀ ਪ੍ਰਾਰਥਨਾ ਨੂੰ ਸੁਣੇਗਾ। ਤੇ ਇਹ ਖਾਸ ਗੱਲ ਤੁਹਾਡੇ ਲਈ ਤੇ ਸਾਡੇ ਲਈ ਆ ਕਿ ਜਦੋਂ ਵੀ ਅਸੀਂ ਪ੍ਰਾਰਥਨਾ ਕਰੀਏ, ਲੋਕਾਂ ਨੂੰ ਕਦੀ ਨਾ ਦੱਸੀਏ ਆਪਾਂ ਕਿੰਨੀ ਪ੍ਰਾਰਥਨਾ ਕੀਤੀ ਆ, ਕਿਉਂਕਿ ਬਹੁਤ ਸਾਰੇ ਲੋਕ ਬੜਾ ਦੱਸਦੇ, ਮੈਂ ਢਾਈ ਘੰਟੇ ਪ੍ਰਾਰਥਨਾ ਕਰਦੀ, ਮੈਂ ਸੱਤ ਘੰਟੇ, ਮੈਂ ਦਸ ਘੰਟੇ ਪ੍ਰਾਰਥਨਾ ਕਰਦੀ। ਦੇਖੋ, ਪ੍ਰਾਰਥਨਾ ਕਰਨੀ ਅੱਛੀ ਗੱਲ ਆ, ਪਰ ਉਸ ਤੋਂ ਵੀ ਅੱਛੀ ਗੱਲ ਆਪਣੀ ਪ੍ਰਾਰਥਨਾ ਨੂੰ ਨਾ ਦੱਸੋ ਕਿ ਇਹਦਾ ਕਿ ਸ਼ੇਅਰ ਨਾ ਕਰੋ।
ਕਿਉਂਕਿ ਜਦੋਂ ਤੁਸੀਂ ਸ਼ੇਅਰ ਨਹੀਂ ਕਰਦੇ ਹੋ, ਗੁਪਤ ਵਿੱਚ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਨੂੰ ਦੇਖਦਾ ਵਾ, ਸੁਣਦਾ ਵਾ। ਪਰ ਜਦੋਂ ਤੁਸੀਂ ਸਾਰਿਆਂ ਨੂੰ ਦੱਸ ਦਿੰਦੇ ਹੋ, ਫਿਰ ਪਰਮੇਸ਼ਰ ਵਿੱਚ ਤੁਹਾਡੇ ਵਿੱਚ ਜੋ ਜੋ ਜਿਹੜਾ ਗੁਪਤ ਸੀ, ਗੁਪਤ ਤਾਂ ਕੁਛ ਵੀ ਨਹੀਂ ਰਿਹਾ, ਉਹ ਸਾਰਿਆਂ ਨੂੰ ਪਤਾ ਲੱਗ ਗਿਆ। ਪਰ ਗੁਪਤ ਵਿੱਚ ਕਰੋਗੇ, ਪ੍ਰਾਰਥਨਾ ਤੁਹਾਡੀ ਸੁਣੀ ਜਾਏਗੀ। ਤੇ ਪ੍ਰਾਰਥਨਾ ਹੁਣ ਅਗਲਾ ਵਿਸ਼ਾ, ਚਲੋ ਅਸੀਂ ਲੰਬੀ ਵੀਡੀਓ ਹੋ ਰਹੀ ਹੈ, ਹੁਣ ਅੱਗੇ ਆਪਾਂ ਕੱਲ੍ਹ ਗੱਲ ਕਰਾਂਗੇ ਕਿ ਪ੍ਰਾਰਥਨਾ ਕਿੱਦਾਂ ਕਰੀਏ, ਕੀ ਸ਼ਬਦ ਸਾਡੇ ਹੋਣੇ ਚਾਹੀਦੇ ਆ ਪ੍ਰਾਰਥਨਾ ਦੇ ਵਿੱਚ। ਇਹ ਤੇ ਆਪਾਂ ਹਦਾਇਤਾਂ ਸੁਣ ਲਈ। ਇੱਕ ਹਦਾਇਤ ਹੋਰ ਰਹਿ ਗਈ ਮੱਤੀ ਛੇ ਦੀ ਛੇ ਵਿੱਚ, ਜਾਂ ਤੂੰ ਪ੍ਰਾਰਥਨਾ ਕਰੇ ਤਾਂ ਆਪਣੀ ਕੋਠੜੀ ਵਿੱਚ ਵੜ ਅਤੇ ਆਪਣਾ ਬੂਹਾ ਭੇੜ ਕੇ ਆਪਣੇ ਪਿਤਾ ਜੋ ਗੁਪਤ ਵਿੱਚ ਹੈ ਪ੍ਰਾਰਥਨਾ ਕਰ। ਪ੍ਰਭੂ ਜੀ ਕਹਿੰਦੇ ਨੇ ਕਿ ਜੇ ਤੂੰ ਪ੍ਰਾਰਥਨਾ ਕਰੇ ਨਾ, ਜਦੋਂ ਆਪਣੇ ਕਮਰੇ ਵਿੱਚ ਜਾ, ਕੁੰਡੀ ਮਾਰ ਲੈ, ਬੂਹੇ ਬੰਦ ਕਰ ਲੈ ਤੇ ਗੁਪਤ ਵਿੱਚ ਪ੍ਰਾਰਥਨਾ ਕਰ, ਕਿਉਂਕਿ ਜੋ ਸਵਰਗ ਵਿੱਚ ਗੁਪਤ ਵਿੱਚ ਤੈਨੂੰ ਮੇਰਾ ਪਿਤਾ ਦੇਖ ਰਿਹਾ, ਤੈਨੂੰ ਗੁਪਤ ਵਿੱਚ ਫਲ ਦੇਗਾ। ਇਕਾਂਤ ਵਿੱਚ ਸਾਨੂੰ ਪ੍ਰਾਰਥਨਾ ਕਰਨੀ ਚਾਹੀਦੀ ਹੈ, ਰੋਲੇ ਰੱਪੇ ਵਿੱਚ ਪ੍ਰਾਰਥਨਾ ਨਹੀਂ ਕਰਨੀ ਚਾਹੀਦੀ। ਉਹਨੇ ਕਿਹਾ ਆਪਣੇ ਕੋਠੜੀ 'ਚ ਜਾ, ਦੁਆਰ ਬੰਦ ਕਰ ਲੈ, ਮਤਲਬ ਆਪਣੇ ਕਮਰੇ ਵਿੱਚ ਜਾ ਤੂੰ ਬੂਹਾ ਭੇੜ ਲੈ, ਕਿ ਮਤਲਬ ਰੋਲੇ ਰੱਪੇ ਵਿੱਚ ਪ੍ਰਾਰਥਨਾ ਨਾ ਕਰ, ਕਿਉਂਕਿ ਰੋਲੇ ਰੱਪੇ ਵਿੱਚ ਕੀ ਤੇਰਾ ਮਨ ਨਹੀਂ ਲੱਗੂਗਾ, ਚਿੱਤ ਨਹੀਂ ਲੱਗੂਗਾ, ਧਿਆਨ ਰੋਲੇ ਰੱਪੇ ਵੱਲ ਜਾਏਗਾ ਤੇ ਫਿਰ ਤੇਰਾ ਜਿਹੜਾ ਬੋਲਣਾ, ਜਿਹੜੀ ਪ੍ਰਾਰਥਨਾ ਕਰਨੀ ਵੀ ਵਿਅਰਥ ਹੈ। ਜਦੋਂ ਵੀ ਪ੍ਰਾਰਥਨਾ ਕਰਨੀ ਆ ਪਿਆਰੇ ਲੋਕੋ, ਆਰਾਮ ਨਾਲ ਕਰਨੀ ਆ, ਸ਼ੋਰ ਸ਼ਰਾਬੇ ਵਿੱਚ ਨਹੀਂ ਕਰਨੀ ਆ, ਜ਼ਿਆਦਾ ਹੱਲਾ ਵੀ ਨਹੀਂ ਮਚਾਉਣਾ ਪ੍ਰਾਰਥਨਾ ਕਰਨ ਦੇ ਲਈ। ਗੁਪਤ ਵਿੱਚ ਪ੍ਰਾਰਥਨਾ ਕਰੋ, ਗੁਪਤ ਵਿੱਚ ਸ਼ੁਕਰਗੁਜ਼ਾਰੀ ਕਰੋ, ਧੰਨਵਾਦ ਕਰੋ ਪ੍ਰਭੂ ਦਾ, ਔਰ ਹਰ ਦਿੱਤੀ ਗਈ ਨਿਆਮਤ ਦਾ ਸ਼ੁਕਰਗੁਜ਼ਾਰੀ ਕਰੋ ਤੇ ਆਪਣੀਆਂ ਪ੍ਰਾਰਥਨਾ ਪ੍ਰਭੂ ਦੇ ਸਨਮੁਖ ਰੱਖੋ। ਹਾਲੇਲੂਇਆ। ਇਹ ਹੋ ਗਈਆਂ ਅੱਜ ਗੱਲਾਂ ਕਿ ਪ੍ਰਾਰਥਨਾ ਕਰਨ ਤੋਂ ਪਹਿਲਾਂ ਦੇ ਸਿਧਾਂਤ, ਕਿ ਪ੍ਰਾਰਥਨਾ ਕਰਨ ਤੋਂ ਪਹਿਲਾਂ ਸਾਨੂੰ ਕਿੰਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਕੱਲ੍ਹ ਅਸੀਂ ਗੱਲ ਕਰਾਂਗੇ ਕਿ ਪ੍ਰਾਰਥਨਾ ਵਿੱਚ ਕਿਹੜੇ-ਕਿਹੜੇ ਸ਼ਬਦ ਹੋਣੇ ਚਾਹੀਦੇ ਆ। ਵਿਸ਼ਵਾਸ ਹੈ ਕਿ ਤੁਹਾਨੂੰ ਇਹ ਵੀਡੀਓ ਦੇ ਦੁਆਰਾ ਬਹੁਤ ਕੁਝ ਹਾਸਲ ਹੋ ਰਿਹਾ। ਮੈਂ ਈਜ਼ੀਲੀ ਪੰਜਾਬੀ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਬਹੁਤ ਸਾਰੇ ਮਸੀਹ ਵਿਸ਼ਵਾਸੀ ਨਵੇਂ ਨੇ, ਨਹੀਂ ਪਤਾ ਚੱਲਦਾ ਕਿ ਅਸੀਂ ਕਿੱਦਾਂ ਪ੍ਰਾਰਥਨਾ ਕਰੀਏ ਤੇ ਕਿਵੇਂ ਹੋਣੀ ਚਾਹੀਦੀ ਹੈ ਸਾਡੀ ਪ੍ਰਾਰਥਨਾ, ਉਹਦੇ ਫਲਾਂ ਨੂੰ ਅਸੀਂ ਕਿਵੇਂ ਲੈ ਸਕਦੇ ਹਾਂ। ਹਾਲੇਲੂਇਆ। ਆਓ ਅਸੀਂ ਹੁਣ ਪ੍ਰਾਰਥਨਾ ਦੇ ਵੱਲ ਚੱਲਦੇ ਹਾਂ। ਮੈਂ ਤੁਹਾਡੇ ਸਾਰੇ ਲਈ ਪ੍ਰਾਰਥਨਾ ਕਰਦੀ ਹਾਂ। ਆਪਣੇ ਅੱਖਾਂ ਨੂੰ ਬੰਦ ਕਰੋ ਤੇ ਸ਼ੁਕਰਗੁਜ਼ਾਰ ਕਰਦੇ ਉਸ ਜੀਵਤੇ ਪਰਮੇਸ਼ਰ ਦਾ ਜਿਸ ਨੇ ਸਾਨੂੰ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਹੋਇਆ। ਪ੍ਰਭੂ ਜੀ ਧੰਨਵਾਦ ਕਰਦੇ ਹਾਂ ਸਾਡੇ ਜ਼ਿੰਦਾ ਤੇ ਜ਼ਲਾਲੀ ਪਰਮੇਸ਼ਵਰ, ਅਲਫਾ ਤੇ ਓਮੇਗਾ, ਆਦਿ ਤੇ ਅੰਤ, ਸਰਵ ਸ਼ਕਤੀਮਾਨ ਪਰਮੇਸ਼ਵਰ, ਕਣ ਕਣ ਵਿੱਚ ਵਸੇ ਪਰਮੇਸ਼ਵਰ, ਤੁਹਾਡਾ ਧੰਨਵਾਦ ਹੈ ਪ੍ਰਭੂ, ਤੁਹਾਡੀ ਸ਼ੁਕਰਗੁਜ਼ਾਰੀ ਹੈ ਪ੍ਰਭੂ ਜੀ। ਮੈਂ ਪ੍ਰਭੂ ਜੀ ਫਿਰ ਤੋਂ ਅੱਜ ਖੁਦਾਵੰਦ ਤੇਰੇ ਸਨਮੁਖ ਅਰਦਾਸ ਬੇਨਤੀ ਨੂੰ ਲੈ ਕੇ ਆਈ ਹਾਂ ਪ੍ਰਭੂ। ਪ੍ਰਭੂ ਅੱਜ ਰਾਤ ਦੀ ਅਰਦਾਸ ਬੇਨਤੀ ਤੇਰੇ ਸਨਮੁਖ ਹੈ ਪ੍ਰਭੂ। ਮੈਂ ਸ਼ੁਕਰਗੁਜ਼ਾਰ ਕਰਦੀ ਹਾਂ ਕਿ ਪ੍ਰਭੂ ਤੁਸੀਂ ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਤੇ ਪ੍ਰਭੂ ਬੜੇ ਵੱਡੇ ਕੰਮ ਕੀਤੇ ਨੇ ਜੀਵਨ ਦੇ ਵਿੱਚ। ਸਭ ਤੋਂ ਵੱਡਾ ਕੰਮ ਪ੍ਰਭੂ ਤੰਦਰੁਸਤੀ ਦਿੱਤੀ, ਸਾਹ ਬਖਸ਼ੇ ਪ੍ਰਭੂ ਜੀ, ਘਰ ਵਿੱਚ ਸ਼ਾਂਤੀ ਹੈ, ਸੁੱਖ ਹੈ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਹਾਂ ਪ੍ਰਭੂ ਜੀ। ਸਾਰੀਆਂ ਜ਼ਰੂਰਤਾਂ ਨੂੰ ਤੁਸੀਂ ਪੂਰਾ ਕੀਤਾ ਪ੍ਰਭੂ ਜੀ, ਤੁਹਾਡਾ ਧੰਨਵਾਦ ਕਰਦੀ ਹਾਂ ਪ੍ਰਭੂ। ਸ਼ੁਕਰਗੁਜ਼ਾਰ ਹਾਂ ਮੇਰੇ ਪਿਤਾ, ਤੂੰ ਜੋ ਸਦਾ ਸਾਡੇ ਨਾਲ ਰਹਿਣਾ ਪ੍ਰਭੂ, ਤੇਰੇ ਸ਼ੁਕਰਗੁਜ਼ਾਰ ਹਾਂ ਪ੍ਰਭੂ ਜੀ। ਮੈਂ ਪ੍ਰਾਰਥਨਾ ਕਰਦੀ ਹਾਂ ਇਹਨਾਂ ਭੈਣ ਭਾਈਆਂ ਦੇ ਲਈ ਪ੍ਰਭੂ ਜੀ, ਕਿ ਪ੍ਰਭੂ ਜੀ ਤੁਹਾਡਾ ਅਨੁਗ੍ਰਹਿ ਇਹਨਾਂ ਭਾਈਆਂ ਤੇ ਆਏ, ਇਹਨਾਂ ਭੈਣਾਂ ਤੇ ਆਏ, ਇਹਨਾਂ ਬੱਚਿਆਂ ਤੇ ਬੱਚੀਆਂ ਤੇ ਆਏ ਪ੍ਰਭੂ ਜੀ। ਪ੍ਰਭੂ ਜੀ, ਜਿਨ੍ਹਾਂ ਨੂੰ ਪ੍ਰਾਰਥਨਾ ਕਰਨੀ ਨਹੀਂ ਆਉਂਦੀ, ਪ੍ਰਭੂ ਜੀ ਤੁਹਾਡਾ ਆਤਮਾ ਇਹਨਾਂ ਦੀ ਮਦਦ ਕਰੇ, ਪ੍ਰਾਰਥਨਾ ਕਰਨ ਵਿੱਚ ਸਹਾਇਤਾ ਕਰੇ ਪ੍ਰਭੂ ਜੀ। ਬਲਕਿ ਜਦੋਂ ਇਹ ਪ੍ਰਾਰਥਨਾ ਕਰਨ ਪ੍ਰਭੂ ਜੀ, ਇਹਨਾਂ ਦੇ ਅੰਦਰ ਤੁਹਾਡਾ ਪਵਿੱਤਰ ਆਤਮਾ ਇਹਨਾਂ ਦੇ ਨਾਲ ਗੱਲਬਾਤ ਕਰੇ ਪ੍ਰਭੂ ਜੀ। ਮੈਂ ਇਹਨਾਂ ਲਈ ਪ੍ਰਾਰਥਨਾ ਕਰਦੀ ਹਾਂ, ਜਿੰਨੇ ਵੀ ਦੁੱਖ ਤਕਲੀਫਾਂ ਇਸ ਵਕਤ ਇਹਨਾਂ ਦੇ ਜੀਵਨ 'ਚ ਕੰਮ ਕਰ ਰਹੇ ਨੇ ਪ੍ਰਭੂ ਯਿਸੂ ਮਸੀਹ, ਤੇਰੀ ਰੂਹ ਦੇ ਨਾਲ ਪ੍ਰਭੂ ਜੀ ਉਹ ਸਾਰੀਆਂ ਤਕਲੀਫਾਂ ਖਤਮ ਹੋ ਜਾਏ। ਤੇਰਾ ਪਵਿੱਤਰ ਆਤਮਾ ਇੱਕ ਇੱਕ ਜਨ ਨੂੰ ਛੂ ਲੇ ਪ੍ਰਭੂ ਤੇ ਇੱਕ ਇੱਕ ਜਨ ਨੂੰ ਚੰਗਿਆ ਕਰੇ ਪ੍ਰਭੂ ਜੀ, ਇੱਕ ਇੱਕ ਦੇ ਸ਼ਰਾਪ ਨੂੰ ਖਤਮ ਕਰੇ ਪ੍ਰਭੂ ਜੀ। ਇਹ ਨਵੀਆਂ ਉਪਲਬਧੀਆਂ ਨੂੰ ਹਾਸਲ ਕਰਨ, ਫੇਲੀਅਰ ਦਾ ਆਤਮਾ ਇਹਨਾਂ ਦੇ ਜੀਵਨ 'ਚ ਚਲਾ ਜਾਏ ਪਿਤਾ ਜੀ। ਲੜਾਈ ਝਗੜੇ ਕਲੇਸ਼ ਇਹਨਾਂ ਦੇ ਘਰਾਂ ਵਿੱਚ ਆਊਟ ਹੋ ਜਾਣ ਖੁਦਾਵੰਦ। ਤੇਰਾ ਯਿਸੂ ਨਾਮ ਇਹਨਾਂ ਦੇ ਘਰਾਂ ਦੇ ਵਿੱਚ ਲੱਗ ਜਾਏ ਪ੍ਰਭੂ ਜੀ, ਤੇਰਾ ਯਿਸੂ ਨਾਮ ਇਹਨਾਂ ਦੇ ਸ਼ਰੀਰਾਂ ਤੇ ਲੱਗ ਜਾਏ ਪ੍ਰਭੂ ਜੀ। ਇਹ ਛੁਡਾਏ ਜਾਣ ਪ੍ਰਭੂ ਜੀ ਤੁਹਾਡੀ ਵੱਡੀ ਮਹਿਮਾ ਨੂੰ ਦੇਖਣ ਦੇ ਲਈ ਪ੍ਰਭੂ ਜੀ। ਇਹ ਲੋਕ ਤੇਰੀ ਮਹਿਮਾ ਨੂੰ ਪ੍ਰਭੂ ਜੀ ਪ੍ਰਗਟ ਕਰਨ ਵਾਲੇ ਬਣਨ ਪ੍ਰਭੂ ਜੀ। ਇਹਦੇ ਗਰੀਬੀ ਦੇ ਸ਼ਰਾਪ ਟੁੱਟ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ, ਇਹਦੇ ਕਰਜ਼ੇ ਟੁੱਟ ਜਾਣ ਪ੍ਰਭੂ ਯਿਸੂ ਮਸੀਹ ਦੇ ਸਾਮਰਥ ਨਾਮ ਵਿੱਚ ਪ੍ਰਭੂ ਜੀ। ਇਹਦੇ ਬਿਮਾਰੀਆਂ ਖਤਮ ਹੋ ਜਾਣ ਤੁਹਾਡੇ ਜ਼ਿੰਦੇ ਨਾਮ ਦੇ ਵਿੱਚ ਪ੍ਰਭੂ ਜੀ। ਇਹਦੇ ਜਿਹਨੇ ਜ਼ਿੰਦਗੀ ਵਿੱਚ ਜਿਹਨੇ ਢਿਠਾਈ ਦੇ ਪਾਪ ਨੇ ਪ੍ਰਭੂ ਜੀ, ਦੇਰੀ ਦਾ ਆਤਮਾ ਕੰਮ ਕਰਿਆ, ਸਕਸੈਸ ਨਹੀਂ ਮਿਲ ਰਹੀ ਪ੍ਰਭੂ ਜੀ, ਉਹ ਆਤਮਾ ਇਹਨਾਂ ਦੇ ਜੀਵਨ ਨੂੰ ਛੱਡੇ ਤੇ ਜਾਏ ਪ੍ਰਭੂ ਯਿਸੂ ਮਸੀਹ ਤੁਹਾਡੇ ਜੀਵ ਤੇ ਨਾਮ ਦੇ ਵਿੱਚ ਪ੍ਰਭੂ ਜੀ। ਇਹ ਅਦਭੁਤ ਗਵਾਹੀਆਂ ਨੂੰ ਦੇਖਣ, ਦੁਸ਼ਟ ਆਤਮਾ ਦੇ ਘਰਾਂ ਨੂੰ ਦੇ ਸ਼ਰੀਰਾਂ ਨੂੰ ਛੱਡ ਕੇ ਜਾਂਦੇ ਨੇ, ਜੋ ਦੁਸ਼ਟ ਆਤਮਾ ਇਹਨਾਂ ਨੂੰ ਬਿਮਾਰ ਕਰਦੀਆਂ ਨੇ, ਜਿਹੜੀਆਂ ਯਹੋਵਾ ਵੱਲੋਂ ਨਹੀਂ ਆ, ਉਹ ਦੁਸ਼ਟ ਆਤਮਾ ਯਿਸੂ ਮਸੀਹ ਦੇ ਨਾਮ ਦੇ ਵਿੱਚ ਨਿਕਲ ਜਾਣ। ਇਹਦੇ ਸ਼ਰੀਰਾਂ ਦੇ ਵਿੱਚ ਹਰ ਤਰ੍ਹਾਂ ਦੀ ਬਿਮਾਰੀ, ਹਰ ਤਰ੍ਹਾਂ ਦਾ ਰੋਗ, ਬਲੱਡ ਦੇ ਰੋਗ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ ਨਿਕਲ ਜਾਣ। ਪੱਥਰੀਆਂ, ਰਸੋਲੀਆਂ ਇਹਨਾਂ ਨੂੰ ਛੱਡੀਆਂ ਜਾਂਦੀਆਂ ਰਹਿਣ ਪ੍ਰਭੂ ਯਿਸੂ ਮਸੀਹ ਦੇ ਸਾਮਰਥ ਨਾਮ। ਕਿਡਨੀ ਫਿਰ ਤੋਂ ਨਵੀਆਂ ਬਣ ਜਾਣ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਨਾਮ 'ਚ। ਥਾਇਰਾਇਡ, ਬੀਪੀ, ਸ਼ੂਗਰ ਦੇ ਰੋਗ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ out in Jesus name, out in Jesus name, out in Jesus name. Thank you Lord, thank you Jesus. ਇਹਨਾਂ ਨੂੰ ਬਲੈਸ ਕਰਨ ਦੇ ਲਈ, ਇਹਨਾਂ ਨੂੰ ਆਸ਼ੀਸ਼ ਕਰਨ ਦੇ ਲਈ, ਇਹਨਾਂ ਨੂੰ ਛੁਡਾਉਣ ਦੇ ਲਈ ਪ੍ਰਭੂ ਜੀ ਤੁਹਾਡੇ ਨਾਮ ਨੂੰ ਮਹਿਮਾ ਮਿਲੇ ਪ੍ਰਭੂ ਇਸ ਗਵਾਹੀ ਦੇ ਦੁਆਰਾ ਪ੍ਰਭੂ ਜੀ। ਦੁਨੀਆ ਦੇ ਛੋਰ ਤੱਕ ਪ੍ਰਭੂ ਤੇਰਾ ਨਾਮ ਫੈਲੇ ਮੇਰੇ ਪਿਤਾ ਪਰਮੇਸ਼ਵਰ, ਦੁਨੀਆ ਦੇ ਛੋਰ ਤੱਕ ਇਹ ਲੋਕ ਪ੍ਰਭੂ ਤੇਰੇ ਗਵਾਹ ਠਹਿਰਨ ਮੇਰੇ ਪਿਤਾ ਪਰਮੇਸ਼ਵਰ। Thank you Jesus. ਦੁਆ ਬੇਨਤੀ ਨੂੰ ਸੁਣਨ ਦੇ ਲਈ, ਇਹਨਾਂ ਨੂੰ ਚੰਗਾ ਕਰਨ ਦੇ ਲਈ, ਇਹਨਾਂ ਨੂੰ ਆਜ਼ਾਦ ਕਰਨ ਦੇ, ਇਹਨਾਂ ਨੂੰ ਫ੍ਰੀ ਕਰਨ ਦੇ ਲਈ। Thank you Lord, thank you Jesus. Hallelujah, hallelujah. ਤੁਸੀਂ ਸਾਰੇ ਬਲੈਸ ਹੋ। ਇਸੇ ਤਰ੍ਹਾਂ ਇਹਨਾਂ ਵੀਡੀਓ ਨੂੰ ਸੁਣੋ, ਜਾਣੋ, ਵਿਸ਼ਵਾਸ ਕਰੋ, ਪ੍ਰਭੂ ਯਿਸੂ ਮਸੀਹ ਤੁਹਾਨੂੰ ਚੰਗਾ ਕਰ ਚੁੱਕਿਆ ਤੇ ਆਪਣੀ ਗਵਾਹੀ ਦੇਣਾ ਨਾ ਭੁੱਲੋ। ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। God bless you all.